ਨਾਲ ਹੀ ਜੰਗ ਦਾ ਮੈਦਾਨ ਬਣ ਗਿਆ ਤੇ ਇੱਥੇ ਪਰਿਵਾਰਕ ਮੈਂਬਰ ਆਪਸ ਦੇ ਵਿੱਚ ਭਿੜ ਗਏ। ਜੀ ਹਾਂ, ਖਬਰ ਸਾਹਮਣੇ ਆ ਰਹੀ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਹੀ ਕਾਫੀ ਹੰਗਾਮਾ ਦੇਖਣ ਨੂੰ ਮਿਲਦਾ ਹੈ ਜਦ ਦੋ ਪਰਿਵਾਰ ਆਪਸ ਦੇ ਵਿੱਚ ਭਿੜ ਜਾਂਦੇ ਨੇ, ਕਿਰਪਾਨਾਂ ਇੱਥੇ ਚੱਲ ਜਾਂਦੀਆਂ ਨੇ, ਜਿਸ ਤੋਂ ਬਾਅਦ ਦੱਸੇ ਕਿ ਕਾਫੀ ਲੋਕ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਦਰਅਸਲ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਇਹ ਖਬਰ ਹੈ। ਹਸਪਤਾਲ ਦੇ ਬਾਹਰ ਜੋ ਹੈ ਦੋ ਪਰਿਵਾਰ ਆਪਸ ਦੇ ਵਿੱਚ ਭਿੜ ਜਾਂਦੇ ਨੇ, ਜਿਸ ਤੋਂ ਬਾਅਦ ਤੁਸੀਂ ਦੱਸ ਦਈਏ ਕਿ ਇੱਥੇ ਅ, ਇੱਕ ਕਿਰਪਾਨਾਂ ਚੱਲ ਜਾਂਦੀਆਂ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਦੋਵੇਂ ਪਰਿਵਾਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਾਂ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਹੈਬੋਵਾਲ ਥਾਣੇ ਦੇ ਬਾਹਰ ਜੋ ਹੈ ਪਹਿਲਾਂ ਇੱਥੇ ਦੋ ਪਰਿਵਾਰਾਂ ਦੀ ਲੜਾਈ ਹੁੰਦੀ ਹੈ। ਇਸ ਤੋਂ ਬਾਅਦ ਦੋਵੇਂ ਪਰਿਵਾਰ ਜਦ ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ਪਹੁੰਚਦੇ ਨੇ ਤਾਂ ਉੱਥੇ ਵੀ ਦੋਨੋਂ ਪਰਿਵਾਰਾਂ ਜੋ ਅ, ਦੇ ਲੋਕ ਨੇ ਉਹ ਆਪਸ ਦੇ ਵਿੱਚ ਲੜ ਪੈਂਦੇ ਨੇ। ਤਾਂ ਇਸ ਤੋਂ ਬਾਅਦ ਦੱਸੇ ਕਿ ਮਾਹੌਲ ਜੋ ਹੈ ਕਾਫੀ ਜ਼ਿਆਦਾ ਭਖ ਜਾਂਦਾ ਹੈ। ਇੱਥੇ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਇਕੱਠਾ ਹੋ ਜਾਂਦੇ ਨੇ ਤੇ ਇੱਥੇ ਅ, ਦੋਵੇਂ ਪਰਿਵਾਰਾਂ ਦੇ ਵੱਲੋਂ ਜੋ ਹੈ ਇੱਕ ਦੂਜੇ ਦੇ ਉੱਤੇ ਕਿਰਪਾਨਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਔਰਤਾਂ ਵੀ ਆਪਣੇ ਹੱਥ ਦੇ ਵਿੱਚ ਕਿਰਪਾਨਾਂ ਲੈ ਕੇ ਸੜਕ ਤੇ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਮਗਰੋਂ ਹੁਣ ਕਾਰਵਾਈ ਜੋ ਹੈ ਉਹ ਵੀ ਅਮਲ ਦੇ ਵਿੱਚ ਲਿਆਂਦੀ ਗਈ ਹੈ। ਪੁਲਿਸ ਮੌਕੇ ਤੇ ਪੁੱਜਦੀ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇੱਥੇ ਜੋ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਇਹ ਕਾਫੀ ਖੌਫਨਾਕ ਤਸਵੀਰਾਂ ਨੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਦਿਨ ਦਹਾੜੇ ਜੋ ਹੈ ਇਹ ਪੂਰੀ ਅ, ਘਟਨਾ ਹੁੰਦੀ ਹੈ। ਇੱਥੇ ਕਿਰਪਾਨਾਂ ਦੇ ਨਾਲ ਜੋ ਹੈ ਇਹ ਪਰਿਵਾਰ ਇੱਕ ਦੂਜੇ ਦੇ ਉੱਤੇ ਹਮਲਾ ਕਰ ਦਿੰਦੇ ਹਮਲਾ ਕਰ ਦਿੰਦੇ ਨੇ। ਸੋ ਅ, ਪਰਿਵਾਰਕ ਝਗੜਾ ਦੱਸਿਆ ਜਾ ਰਿਹਾ ਹੈ ਤੇ ਪਰਿਵਾਰ ਦੇ ਵਿੱਚ ਹੀ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਦੱਸੇ ਕਿ ਕਿਰਪਾਨਾਂ ਚੱਲ ਜਾਂਦੀਆਂ ਨੇ। ਪਹਿਲਾਂ ਤਾਂ ਥਾਣੇ ਦੇ ਬਾਹਰ ਇਹ ਦੋਵੇਂ ਪਰਿਵਾਰਾਂ ਦੀ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਦੱਸਦੇ ਕਿ ਹਸਪਤਾਲ ਦੇ ਵਿੱਚ ਜਦ ਇਹ ਇਲਾਜ ਕਰਵਾਉਣ ਦੇ ਲਈ ਪਹੁੰਚੇ ਉੱਥੇ ਵੀ ਇਹ ਰੁਕੇ ਨਹੀਂ, ਬਲਕਿ ਦੋਵੇਂ ਪਰਿਵਾਰਾਂ ਦੇ ਵੱਲੋਂ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਵੀ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਇੱਥੇ ਇਸ ਦੌਰਾਨ ਔਰਤਾਂ ਦੇ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਰਪਾਨਾਂ ਜੋ ਹੈ ਨਜ਼ਰ ਆ ਰਹੀਆਂ ਨੇ ਤੇ ਕਿਰਪਾਨਾਂ ਦੇ ਨਾਲ ਹੀ ਅ, ਹਮਲਾ ਕਰ ਦਿੱਤਾ ਜਾਂਦਾ ਹੈ, ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਇੱਥੇ ਅ, ਕਈ ਲੋਕ ਜੋ ਹੈ ਇੱਥੇ ਦੱਸੇ ਕਿ ਜ਼ਖਮੀ ਹੋਏ ਜੋ ਕਿ ਹੁਣ ਜ਼ੇਰੇ ਇਲਾਜ ਨੇ। ਉੱਥੇ ਦੂਜੇ ਪਾਸੇ ਪੁਲਿਸ ਵੀ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਅ, ਜਿਹੜਾ ਲੱਗੀ ਹੋਈ ਹੈ ਤੇ ਪੁਲਿਸ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ ਇਸ ਪੂਰੇ ਮਸਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਿਵਲ ਹਸਪੀਟਲ ਦੇ ਬਾਹਰ ਲੜਾਈ ਝਗੜਾ ਹੋਇਆ, ਕੀ ਹੈ ਮਾਮਲਾ?
ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਸ਼ਿਵਾਨੀ ਨਾਂ ਦੀ ਲੜਕੀ ਹੈਗੀ ਆ ਤੇ ਉਹਦਾ ਆਪਣੇ ਹਸਬੈਂਡ ਨਾਲ ਕੋਈ ਡਿਸਪਿਊਟ ਹੈਗਾ।
ਜੀ।
ਉਹਦੇ ਸੰਬੰਧ ਚ ਪਹਿਲਾਂ ਇਹਨਾਂ ਦਾ ਹੁਣ ਅੱਠ ਨੰਬਰ ਥਾਣੇ ਦੇ ਵਿੱਚ ਕੋਈ ਆਪਸ 'ਚ ਫੈਸਲਾ ਹੋਇਆ ਸੀ, ਉੱਥੇ ਇਹਨਾਂ ਦਾ ਝਗੜਾ ਹੋ ਗਿਆ ਸੀ ਕੋਈ।
ਠੀਕ ਹੈ ਜੀ। ਅੱਛਾ ਜੀ।
ਉੱਥੋਂ ਬਾਅਦ ਇੱਥੇ ਮੈਡੀਕਲ ਕਰਾਉਣ ਇੱਥੇ ਦੁਬਾਰਾ ਲੜ ਪਏ ਸੀ।
ਜੀ ਸਰ, ਹਸਬੈਂਡ ਵਾਈਫ ਆਪਸ 'ਚ ਲੜੇ ਆ ਇਸ ਤਰੀਕੇ ਨਾਲ?
ਨਹੀਂ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੋਰ ਨਾਲ ਸੀਗੇ।
ਰਿਸ਼ਤੇਦਾਰ ਆਪਸ 'ਚ ਲੜੇ।
ਹਾਂਜੀ ਹਾਂਜੀ,
ਇਹ ਉਹ ਹਸਬੈਂਡ ਦੇ ਰਿਸ਼ਤੇਦਾਰ ਹੈ ਜੇ ਉਹਦੀ ਵਾਈਫ?
ਉਹ ਹਲੇ ਵੈਰੀਫਾਈ ਕਰ ਰਹੇ ਹਾਂ ਜਸਟ ਹੁਣੇ।
ਵੈਰੀਫਾਈ।
ਨਾਲ ਹੀ ਜੰਗ ਦਾ ਮੈਦਾਨ ਬਣ ਗਿਆ ਤੇ ਇੱਥੇ ਪਰਿਵਾਰਕ ਮੈਂਬਰ ਆਪਸ ਦੇ ਵਿੱਚ ਭਿੜ ਗਏ। ਜੀ ਹਾਂ, ਖਬਰ ਸਾਹਮਣੇ ਆ ਰਹੀ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਹੀ ਕਾਫੀ ਹੰਗਾਮਾ ਦੇਖਣ ਨੂੰ ਮਿਲਦਾ ਹੈ ਜਦ ਦੋ ਪਰਿਵਾਰ ਆਪਸ ਦੇ ਵਿੱਚ ਭਿੜ ਜਾਂਦੇ ਨੇ, ਕਿਰਪਾਨਾਂ ਇੱਥੇ ਚੱਲ ਜਾਂਦੀਆਂ ਨੇ, ਜਿਸ ਤੋਂ ਬਾਅਦ ਦੱਸੇ ਕਿ ਕਾਫੀ ਲੋਕ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਦਰਅਸਲ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਇਹ ਖਬਰ ਹੈ। ਹਸਪਤਾਲ ਦੇ ਬਾਹਰ ਜੋ ਹੈ ਦੋ ਪਰਿਵਾਰ ਆਪਸ ਦੇ ਵਿੱਚ ਭਿੜ ਜਾਂਦੇ ਨੇ, ਜਿਸ ਤੋਂ ਬਾਅਦ ਤੁਸੀਂ ਦੱਸ ਦਈਏ ਕਿ ਇੱਥੇ ਅ, ਇੱਕ ਕਿਰਪਾਨਾਂ ਚੱਲ ਜਾਂਦੀਆਂ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਦੋਵੇਂ ਪਰਿਵਾਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਾਂ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਹੈਬੋਵਾਲ ਥਾਣੇ ਦੇ ਬਾਹਰ ਜੋ ਹੈ ਪਹਿਲਾਂ ਇੱਥੇ ਦੋ ਪਰਿਵਾਰਾਂ ਦੀ ਲੜਾਈ ਹੁੰਦੀ ਹੈ। ਇਸ ਤੋਂ ਬਾਅਦ ਦੋਵੇਂ ਪਰਿਵਾਰ ਜਦ ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ਪਹੁੰਚਦੇ ਨੇ ਤਾਂ ਉੱਥੇ ਵੀ ਦੋਨੋਂ ਪਰਿਵਾਰਾਂ ਜੋ ਅ, ਦੇ ਲੋਕ ਨੇ ਉਹ ਆਪਸ ਦੇ ਵਿੱਚ ਲੜ ਪੈਂਦੇ ਨੇ। ਤਾਂ ਇਸ ਤੋਂ ਬਾਅਦ ਦੱਸੇ ਕਿ ਮਾਹੌਲ ਜੋ ਹੈ ਕਾਫੀ ਜ਼ਿਆਦਾ ਭਖ ਜਾਂਦਾ ਹੈ। ਇੱਥੇ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਇਕੱਠਾ ਹੋ ਜਾਂਦੇ ਨੇ ਤੇ ਇੱਥੇ ਅ, ਦੋਵੇਂ ਪਰਿਵਾਰਾਂ ਦੇ ਵੱਲੋਂ ਜੋ ਹੈ ਇੱਕ ਦੂਜੇ ਦੇ ਉੱਤੇ ਕਿਰਪਾਨਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਹ ਤੇ ਤੁਸੀਂ ਵੇਖ ਸਕਦੇ ਹੋ ਕਿ ਔਰਤਾਂ ਵੀ ਆਪਣੇ ਹੱਥ ਦੇ ਵਿੱਚ ਕਿਰਪਾਨਾਂ ਲੈ ਕੇ ਸੜਕ ਤੇ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਮਗਰੋਂ ਹੁਣ ਕਾਰਵਾਈ ਜੋ ਹੈ ਉਹ ਵੀ ਅਮਲ ਦੇ ਵਿੱਚ ਲਿਆਂਦੀ ਗਈ ਹੈ। ਪੁਲਿਸ ਮੌਕੇ ਤੇ ਪੁੱਜਦੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇੱਥੇ ਜੋ ਤਸਵੀਰਾਂ ਇਹ ਸਾਹਮਣੇ ਆਈਆਂ ਨੇ, ਇਹ ਕਾਫੀ ਖੌਫਨਾਕ ਤਸਵੀਰਾਂ ਨੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਦਿਨ ਦਹਾੜੇ ਜੋ ਹੈ ਇਹ ਪੂਰੀ ਅ, ਘਟਨਾ ਹੁੰਦੀ ਹੈ। ਇੱਥੇ ਕਿਰਪਾਨਾਂ ਦੇ ਨਾਲ ਜੋ ਹੈ ਇਹ ਪਰਿਵਾਰ ਇੱਕ ਦੂਜੇ ਦੇ ਉੱਤੇ ਹਮਲਾ ਕਰ ਦਿੰਦੇ ਹਮਲਾ ਕਰ ਦਿੰਦੇ ਨੇ। ਸੋ ਅ, ਪਰਿਵਾਰਕ ਝਗੜਾ ਦੱਸਿਆ ਜਾ ਰਿਹਾ ਹੈ ਤੇ ਪਰਿਵਾਰ ਦੇ ਵਿੱਚ ਹੀ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਦੱਸੇ ਕਿ ਕਿਰਪਾਨਾਂ ਚੱਲ ਜਾਂਦੀਆਂ ਨੇ। ਪਹਿਲਾਂ ਤਾਂ ਥਾਣੇ ਦੇ ਬਾਹਰ ਇਹ ਦੋਵੇਂ ਪਰਿਵਾਰਾਂ ਦੀ ਲੜਾਈ ਹੁੰਦੀ ਹੈ। ਉਸ ਤੋਂ ਬਾਅਦ ਦੱਸਦੇ ਕਿ ਹਸਪਤਾਲ ਦੇ ਵਿੱਚ ਜਦ ਇਹ ਇਲਾਜ ਕਰਵਾਉਣ ਦੇ ਲਈ ਪਹੁੰਚੇ, ਉੱਥੇ ਵੀ ਇਹ ਰੁਕੇ ਨਹੀਂ, ਬਲਕਿ ਦੋਵੇਂ ਪਰਿਵਾਰਾਂ ਦੇ ਵੱਲੋਂ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਵੀ ਲੜਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਇੱਥੇ ਇਸ ਦੌਰਾਨ ਔਰਤਾਂ ਦੇ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਰਪਾਨਾਂ ਜੋ ਹੈ ਨਜ਼ਰ ਆ ਰਹੀਆਂ ਨੇ ਤੇ ਕਿਰਪਾਨਾਂ ਦੇ ਨਾਲ ਹੀ ਅ, ਹਮਲਾ ਕਰ ਦਿੱਤਾ ਜਾਂਦਾ ਹੈ, ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਇੱਥੇ ਅ, ਕਈ ਲੋਕ ਜੋ ਹੈ ਇੱਥੇ ਦੱਸੇ ਕਿ ਜ਼ਖਮੀ ਹੋਏ, ਜੋ ਕਿ ਹੁਣ ਜ਼ੇਰੇ ਇਲਾਜ ਨੇ। ਉੱਥੇ ਦੂਜੇ ਪਾਸੇ ਪੁਲਿਸ ਵੀ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਅ, ਜਿਹੜਾ ਲੱਗੀ ਹੋਈ ਹੈ ਤੇ ਪੁਲਿਸ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ ਇਸ ਪੂਰੇ ਮਸਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਿਵਲ ਹਸਪੀਟਲ ਦੇ ਬਾਹਰ ਲੜਾਈ ਝਗੜਾ ਹੋਇਆ, ਕੀ ਹੈ ਮਾਮਲਾ ਉਹ?
ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਸ਼ਿਵਾਨੀ ਨਾਂ ਦੀ ਲੜਕੀ ਹੈਗੀ ਆ ਤੇ ਉਹਦਾ ਆਪਣੇ ਹਸਬੈਂਡ ਨਾਲ ਕੋਈ ਡਿਸਪਿਊਟ ਹੈਗਾ।
ਜੀ।
ਉਹਦੇ ਸਬੰਧ ਚ ਪਹਿਲਾਂ ਇਹਨਾਂ ਦਾ ਹੁਣ ਅੱਠ ਨੰਬਰ ਥਾਣੇ ਦੇ ਵਿੱਚ ਕੋਈ ਆਪਸ 'ਚ ਫੈਸਲਾ ਹੋਇਆ ਸੀ, ਉੱਥੇ ਇਹਨਾਂ ਦਾ ਝਗੜਾ ਹੋ ਗਿਆ ਸੀ ਕੋਈ।
ਠੀਕ ਹੈ ਜੀ। ਅੱਛਾ ਜੀ।
ਉੱਥੋਂ ਬਾਅਦ ਇੱਥੇ ਮੈਡੀਕਲ ਕਰਾਉਣ ਇੱਥੇ ਦੁਬਾਰਾ ਲੜ ਪਏ ਸੀਗੇ।
ਜੀ ਸਰ, ਹਸਬੈਂਡ ਵਾਈਫ ਆਪਸ 'ਚ ਲੜੇ ਹੈ ਇਸ ਤਰੀਕੇ ਨਾਲ?
ਨਹੀਂ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੋਰ ਨਾਲ ਸੀਗੇ।
ਰਿਸ਼ਤੇਦਾਰ ਆਪਸ 'ਚ ਲੜੇ।
ਹਾਂਜੀ ਹਾਂਜੀ,
ਇਹ ਉਹ ਹਸਬੈਂਡ ਦੇ ਰਿਸ਼ਤੇਦਾਰ ਹੈ ਜੇ ਉਹਦੀ ਵਾਈਫ?
ਉਹ ਹਲੇ ਵੈਰੀਫਾਈ ਕਰ ਰਹੇ ਹਾਂ ਜਸਟ ਹੁਣੇ।
ਵੈਰੀਫਾਈ।